ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕੁਝ ਕੁ ਚੀਜ਼ਾਂ ਕੁਦਰਤ ਤੇ ਅਸੀਂ ਛੱਡ ਦਈਏ ਤਾਂ ਕੁਦਰਤ ਉਹ ਵਕਤ ਅਨੁਸਾਰ ਕਰ ਦਿੰਦੀ ਆ, ਪਰ ਕੀ ਅਸੀਂ ਕੀ ਕੁਝ ਉਸ ਤੇ ਛੱਡਦੇ ਆ, ਇਹ ਤੇ ਇੱਕ ਚਰਚਾ ਵਾਲੀ ਗੱਲ ਹੀ ਆ। ਮਤਲਬ ਇਹ ਹੁਣ ਕੁਝ ਚੀਜ਼ਾਂ ਤੇ ਡਿਸਾਈਡ ਨਹੀਂ ਨਾ ਕੀਤੀਆਂ ਕਿ ਕੁਝ ਕੁ ਚੀਜ਼ਾਂ ਕੁਦਰਤ ਤੇ ਛੱਡ ਦਿਓ ਤੇ ਕੁਝ ਆਪ ਹੀ ਕਰੋ। ਹਾਂ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਹੜੀਆਂ ਚੀਜ਼ਾਂ ਅਸੀਂ ਕੁਦਰਤ ਤੇ ਛੱਡ ਸਕਦੇ ਹਾਂ ਤੇ ਕਿਸ ਜਗ੍ਹਾ ਤੇ ਸਾਨੂੰ ਸਟਰਗਲ, ਹਿੰਮਤ, ਰਿਸਕ ਲੈਣੇ ਹੀ ਪੈਂਦੇ ਆ। ਹੁਣ ਸੁਣੋ, ਮੰਨ ਲਓ ਜ਼ਿੰਦਗੀ ਦੇ ਵਿੱਚ ਤੁਸੀਂ ਕੋਈ ਫੈਸਲਾ ਕਰਨ ਲਈ ਤਿਆਰ ਹੋ ਕਿ ਅਸੀਂ ਆਹ ਚੀਜ਼ ਕਰਨੀ ਹੈ, ਪਰ ਵਾਰ-ਵਾਰ ਉਹਦੇ 'ਚ ਬਹੁਤ ਸਾਰੀਆਂ ਰੁਕਾਵਟਾਂ ਪੈਂਦੀਆਂ ਨੇ। ਕਈ ਵਾਰੀ ਹੁੰਦਾ ਏ ਕਿ ਮੰਨ ਲਓ ਕਿਸ ਜਗ੍ਹਾ 'ਤੇ ਅਸੀਂ ਕੋਈ ਰਿਸ਼ਤਾ ਹੀ ਤੈਅ ਕਰਨਾ ਹੈ, ਮੰਨ ਲਓ ਕਿਸੇ ਨਾਲ ਕੋਈ ਬਿਜ਼ਨਸ ਹੀ ਕਰਨਾ ਹੈ, ਮੰਨ ਲਓ ਕਿਸੇ ਨਾਲ ਕੋਈ ਡੀਲ ਹੀ ਕਰਨੀ ਹੈ, ਹੈ ਨਾ, ਕਿਸੇ ਜਗ੍ਹਾ 'ਤੇ ਸਾਡੀ ਮਤਲਬ ਕਿ ਅੰਡਰਸਟੈਂਡਿੰਗ ਹੋ ਹੀ ਨਹੀਂ ਪਾਉਂਦੀ, ਤਾਂ ਉਹ ਵਕਤ 'ਤੇ ਛੱਡ ਦਿਓ। ਕੀ ਜ਼ਰੂਰਤ ਹੈ ਵਾਰ-ਵਾਰ ਸਫਾਈਆਂ ਦੇਣ ਦੀ? ਕੀ ਜ਼ਰੂਰਤ ਹੈ ਵਾਰ-ਵਾਰ ਉਸ ਜਗ੍ਹਾ 'ਤੇ ਕਿ ਇਹ ਅਸੀਂ ਬਸ ਕਰਨਾ ਹੀ ਕਰਨਾ ਹੈ, ਇਹ ਬਸ ਅਸੀਂ ਕਰਨਾ। ਕੁਛ ਕੁ ਰਿਸ਼ਤੇ ਅਤੇ ਕੁਛ ਕੁ ਮਤਲਬ ਡਿਸੀਜ਼ਨ ਉਹ ਕੁਦਰਤ 'ਤੇ ਛੱਡ ਦੇਣੇ ਚਾਹੀਦੇ ਆ ਕਿ ਓਕੇ, ਜੇ ਕਰਮਾਂ 'ਚ ਹੋਇਆ। ਸਾਡਾ ਕੰਮ ਕੀ ਹੈ ਕਿਸੇ ਚੀਜ਼ ਲਈ? ਕਿਸੇ ਚੀਜ਼ ਲਈ ਇਹ ਨਹੀਂ ਕਿ ਪ੍ਰੇ ਕਰਨਾ। ਪ੍ਰੇ ਕੀ ਹੈ ਕਿ ਪ੍ਰੇ ਇੱਕ ਐਨਰਜੀ ਹੈ, ਐਨਰਜੀ ਹੈ ਜੋ ਤੁਹਾਨੂੰ ਦਿੰਦੇ ਆ ਕਿ ਅਸੀਂ ਕੁਦਰਤ ਨੂੰ, ਪਰਮਾਤਮਾ ਨੂੰ ਨਾਲ ਲੈ ਕੇ ਚੱਲਦੇ ਹਾਂ। ਪਰ ਜੇ ਤੁਸੀਂ ਇਹ ਸੋਚੋ ਕਿ ਉਹ ਕੰਮ ਤੁਸੀਂ ਸਿਰਫ ਇਸ ਲਈ ਕਰ ਰਹੇ ਹੋ ਕਿ ਪਰਮਾਤਮਾ ਦੀ ਅਸੀਂ ਕਹਿ ਤਾ ਕਿ ਇਸ ਕਰਕੇ ਅਸੀਂ ਕਰ ਰਹੇ ਹਾਂ, ਨਹੀਂ, ਅਸੀਂ ਇਸ ਲਈ ਕਰ ਰਹੇ ਹਾਂ ਕਿ ਜੋ ਕੁਛ ਵੀ ਕਰਦੇ ਹਾਂ ਉਹਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ, ਅਤੇ ਸਾਨੂੰ ਇਹ ਚੀਜ਼ ਚੰਗੀ ਲੱਗਦੀ ਆ, ਅਸੀਂ ਇਹ ਕੰਮ ਕਰਨਾ ਹੈ, ਅਸੀਂ ਇਹ ਰਿਸ਼ਤੇ 'ਚ ਆਉਣਾ ਹੈ ਜਾਂ ਇਹ ਰਿਸ਼ਤਾ ਅਸੀਂ ਨਿਭਾਉਣਾ ਹੈ ਜਾਂ ਅਸੀਂ ਰਿਸ਼ਤੇ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਤਾਂ ਠੀਕ ਹੈ, ਅਗਰ ਕੁਦਰਤ ਸਾਥ ਦੇ ਰਹੀ ਹੈ ਤਾਂ ਉਸਨੇ ਕੋਈ ਨਾ ਕੋਈ ਹੀਲਾ ਵਸੀਲਾ ਤੁਹਾਡਾ ਬਣਾ ਦੇਣਾ ਹੈ ਅਤੇ ਤੁਸੀਂ ਉਸ ਰਿਸ਼ਤੇ ਵਿੱਚ ਆ ਹੀ ਜਾਣਾ। ਅਤੇ ਪਰ ਕਈ ਵਾਰੀ ਕੀ ਹੁੰਦਾ ਏ, ਕਈ ਵਾਰੀ ਸਾਡਾ ਮਨ ਵਾਰ-ਵਾਰ ਉਸ ਚੀਜ਼ ਦੇ ਭਟਕਾਅ ਵੱਲ ਜਾਂਦਾ ਏ। ਸਾਨੂੰ ਪਤਾ ਏ ਕਿ ਉਸਨੇ ਸਾਡੇ ਨਾਲ ਕੁਛ ਗਲਤ ਹੋਇਆ ਏ ਜਾਂ ਕੀਤਾ ਏ, ਜਾਂ ਸਾਨੂੰ ਉਸਦਾ ਐਕਸਪੀਰੀਅੰਸ ਸਹੀ ਨਹੀਂ ਰਿਹਾ, ਜਾਂ ਸਾਡੇ ਨਾਲ ਉਸ ਸਮੇਂ ਧੋਖਾ ਹੋਇਆ, ਜਾਂ ਅਸੀਂ ਆਹ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਵਾਰ-ਵਾਰ ਸਾਡੀ ਬਦਨਾਮੀ, ਪਰੇਸ਼ਾਨੀ ਸਮਾਜਿਕ ਤੌਰ 'ਤੇ, ਮਾਨਸਿਕ ਤੌਰ 'ਤੇ, ਪਰਿਵਾਰਕ ਤੌਰ 'ਤੇ ਸਹਿਣੀ ਪਈ। ਫਿਰ ਵੀ ਵਾਰ-ਵਾਰ ਉਸ ਚੀਜ਼ ਦੀ ਕੋਸ਼ਿਸ਼ ਕਰਨ ਨਾਲੋਂ ਚੰਗਾ ਕਿ ਉਹ ਚੀਜ਼ਾਂ ਕੁਦਰਤ 'ਤੇ ਛੱਡ ਦਿੱਤੀਆਂ ਜਾਣ ਕਿ ਬਈ ਅਸੀਂ ਜਿੰਨੀ ਕੋਸ਼ਿਸ਼ ਕਰਨੀ ਸੀ ਕਰ ਲਈ ਆ, ਬਾਕੀ ਉਸਦੇ ਹੱਥ ਹੈ। ਜਿੱਦਾਂ ਕਿ ਆਮ ਤੌਰ 'ਤੇ ਬਹੁਤ ਸਾਰੇ ਲੋਕ ਇਹ ਸ਼ਿਕਾਇਤ ਕਰਦੇ ਆ, ਉਹਨਾਂ ਨੂੰ ਇਹ ਸ਼ਿਕਾਇਤ ਆਪਣੇ ਆਪ ਨਾਲ ਵੀ ਰਹਿੰਦੀ ਆ ਕਿ ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ ਰਿਸ਼ਤਿਆਂ ਨੂੰ ਨਿਭਾਉਣ ਦੀ, ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ, ਸਭ ਜਗ੍ਹਾ 'ਤੇ ਝੁਕਦੇ ਵੀ ਹਾਂ, ਕਈ ਵਾਰੀ ਇਗਨੋਰ ਵੀ ਮਾਰਦੇ ਹਾਂ ਵੀ ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਅਗਲੇ ਨੇ ਚਾਰ ਕਰ ਵੀ ਦਿੱਤੀਆਂ, ਪਰ ਫਿਰ ਵੀ ਕੋਈ ਗੱਲ ਨਹੀਂ, ਰਿਸ਼ਤਾ ਹੈ। ਹਾਂ ਠੀਕ ਹੈ, ਤੁਸੀਂ ਕੋਸ਼ਿਸ਼ ਕੀਤੀ ਹੈ, ਹੁਣ ਵਾਰ-ਵਾਰ ਕੋਸ਼ਿਸ਼ ਤਾਂ ਕੀਤੀ ਅਤੇ ਵਾਰ-ਵਾਰ ਸਾਡੀ ਅਸੀਂ ਨੁਕਸਾਨ ਵੀ ਉਠਾਇਆ। ਤਾਂ ਇਸ ਤੋਂ ਚੰਗਾ ਹੈ ਕਿ ਉਸ ਤੋਂ ਬਾਅਦ ਚੁੱਪ ਕਰਕੇ ਸਤਿ ਸ੍ਰੀ ਅਕਾਲ ਬੁਲਾਓ ਅਗਲੇ ਨੂੰ ਕਿ ਠੀਕ ਹੈ ਜੀ, ਕੁਦਰਤ ਨੇ ਜਿੰਨਾ ਕੁ ਆਪਣਾ ਸਾਥ ਲਿਖਿਆ ਹੈ ਜਾਂ ਹੋਣਾ ਹੈ ਜਾਂ ਕੁਦਰਤ ਨੇ ਕਰਨਾ ਹੈ, ਅਗਰ ਮਿਲਾਇਆ ਤਾਂ ਜ਼ਰੂਰ ਜ਼ਰੂਰ ਉਸ ਨੂੰ ਨਿਭਾਵਾਂਗੇ। ਅਗਰ ਕੁਦਰਤ ਹੀ ਨਹੀਂ ਚਾਹੁੰਦੀ ਕਿ ਆਪਾਂ ਇੱਕ ਦੂਜੇ ਨੂੰ ਪਰੇਸ਼ਾਨ ਕਰੀਏ ਤਾਂ ਠੀਕ ਹੈ, ਉਸ ਜਗ੍ਹਾ 'ਤੇ ਵੱਖ ਹੋ ਜਾਣਾ ਹੀ, ਉਸ ਜਗ੍ਹਾ 'ਤੇ ਚੁੱਪ ਹੋ ਜਾਣਾ ਹੀ, ਉਸ ਜਗ੍ਹਾ 'ਤੇ ਪਿੱਛੇ ਹਟ ਜਾਣਾ ਹੀ ਕਾਮਯਾਬੀ ਤੇ ਤੁਹਾਡੇ ਮਨ ਤੇ ਤੁਹਾਡੇ ਦਿਮਾਗ ਤੇ ਉਸ ਕੁਦਰਤ ਲਈ ਬਿਹਤਰ ਹੈ। ਇੱਕ ਗੱਲ ਮੈਂ ਤੁਹਾਨੂੰ ਦੱਸਦੀ ਹਾਂ, ਬੜੀ ਸਿੰਪਲ ਜਿਹੀ ਗੱਲ ਹੈ। ਕਹਿੰਦੇ ਇੱਕ ਵਕਤ ਤੋਂ ਬਾਅਦ ਮੰਦਰ ਦੇਖ ਕੇ ਸਿਰ ਝੁਕ ਜਾਣਾ ਪਰ ਕੁਛ ਮੰਗਣ ਦਾ ਇੱਛਾ ਨਾ ਹੋਣਾ ਹੀ ਅਸਲ ਵਿੱਚ ਕੁਦਰਤ ਨਾਲ ਜੁੜਨਾ ਹੈ। ਤੁਸੀਂ ਸਮਝ ਗਏ? ਇੱਕ ਵਕਤ ਇਹੋ ਜਿਹਾ ਆਉਂਦਾ ਏ ਕਿ ਤੁਹਾਨੂੰ ਪਤਾ ਲੱਗ ਜਾਂਦਾ ਏ ਕਿ ਜੋ ਕਰਨਾ ਏ ਤੂੰ ਕਰਨਾ ਏ, ਜੇ ਨਹੀਂ ਹੈ ਤਾਂ ਨਹੀਂ ਹੈ, ਕਿਉਂਕਿ ਕੁਦਰਤ ਨੇ ਤੁਹਾਡੇ ਕਹੇ ਅਨੁਸਾਰ ਨਹੀਂ ਚੱਲਣਾ। ਜੋ ਸਟਾਰਸ ਨੇ, ਇਹ ਜੋ ਵਕਤ ਹੈ, ਇਹ ਵਕਤ ਤੁਹਾਡਾ ਗੁਲਾਮ ਨਹੀਂ ਹੈ। ਹਰ ਇਨਸਾਨ ਵਕਤ ਦੇ ਅਨੁਸਾਰ ਚੱਲਦਾ ਹੈ ਅਤੇ ਵਕਤ ਦੇ ਅਨੁਸਾਰ ਬੰਨ੍ਹਿਆ ਹੋਇਆ ਹੈ ਉਹ, ਕਿਉਂਕਿ ਉਹ ਉਸਦੇ ਬੰਨਣ ਤੋਂ ਮੁਕਤ ਨਹੀਂ ਹੋ ਸਕਦਾ। ਤਾਂ ਇਸ ਕਰਕੇ ਵਕਤ ਨੂੰ ਤੁਸੀਂ ਨਹੀਂ ਬੰਨ੍ਹ ਸਕਦੇ, ਹੈ ਨਾ? ਤਾਂ ਵਕਤ ਅਨੁਸਾਰ ਚੱਲਣਾ ਹੀ ਸਹੀ ਦਿਸ਼ਾ ਤੇ ਦਸ਼ਾ ਸਮਝੀ ਜਾਂਦੀ ਆ। ਪਰ ਉਹ ਦਸ਼ਾ ਸਾਨੂੰ ਵੈਸੇ ਦੇਖਿਆ ਜਾਵੇ ਤਾਂ ਕੁਦਰਤੀ ਤੌਰ 'ਤੇ ਜੋਤਿਸ਼ ਤੋਂ ਹੀ ਪਤਾ ਲੱਗਦੀ ਆ ਕਿ ਕਿੱਦਾਂ ਦੀ ਦਸ਼ਾ ਅਤੇ ਕਿੱਦਾਂ ਦੀ ਦਿਸ਼ਾ ਵੱਲ ਸਾਨੂੰ ਕਦਮ ਵਧਾਉਣੇ ਚਾਹੀਦੇ ਆ। ਪਰ ਆਪਾਂ ਗੱਲ ਕਰ ਰਹੇ ਹਾਂ ਕਿ ਕੁਦਰਤ ਨਾਲ ਡੀਲ ਨਹੀਂ ਕਰਨੀ, ਕੁਦਰਤ ਨਾਲ ਬਿਜ਼ਨਸ ਨਹੀਂ ਕਰਨਾ, ਕੁਦਰਤ ਨਾਲ ਲੈਣ ਦੇਣ ਨਹੀਂ ਕਰਨਾ, ਕੁਦਰਤ ਦੇ ਪਾਵਰ ਨੂੰ ਨਮਸਕਾਰ ਕਰਨੀ ਹੈ, ਸਿਰ ਝੁਕਾਉਣਾ ਹੈ। ਪਰ ਸੱਚ ਜਾਣੋ, ਜੇ ਮੰਗਿਆ ਹੀ ਕੁਛ ਮਿਲਦਾ ਹੁੰਦਾ ਤਾਂ ਧਾਰਮਿਕ ਸਥਾਨਾਂ ਦੇ ਬਾਹਰ ਮੰਗਤੇ ਬੈਠੇ ਨਾ ਹੁੰਦੇ। ਇਹ ਇੱਕ ਸੱਚ ਵਿਚਾਰਨ ਵਾਲੀ ਗੱਲ ਆ। ਚਲੋ, ਅੱਜ 18 ਫਰਵਰੀ 2025 ਦਿਨ ਮੰਗਲਵਾਰ ਹੈ, ਤਿਥੀ ਛਠੀ ਤਿਥੀ ਹੈ ਤੇ ਕ੍ਰਿਸ਼ਨ ਪੱਖ ਚੱਲ ਰਿਹਾ, ਤੁਸੀਂ ਜਾਣਦੇ ਹੋ। ਅੱਜ ਮੰਗਲਵਾਰ ਵਾਲੇ ਦਿਨ ਤਕਰੀਬਨ ਚਿੱਤਰਾ ਨਕਸ਼ਤਰ ਸਵੇਰੇ 7:36 ਤੱਕ ਚੱਲੇਗਾ ਤੇ ਉਸ ਤੋਂ ਬਾਅਦ ਸਵਾਤੀ ਨਕਸ਼ਤਰ, ਰਾਹੂ ਦਾ ਨਕਸ਼ਤਰ ਚੱਲੇਗਾ। ਤੁਲਾ ਰਾਸ਼ੀ ਵਿੱਚ ਚੰਦਰਮਾ, ਬਸੰਤ ਰਿਤੂ ਆਰੰਭ ਹੋ ਜਾਏਗੀ, ਗੰਡ ਯੋਗ ਰਹੇਗਾ ਗ੍ਰਹਿਾਂ ਦੇ ਮੁਤਾਬਕ। ਮਿਥੁਨ ਰਾਸ਼ੀ 'ਚ ਚੰਦਰ ਮਹਾਰਾਜ ਜੋ ਬਿਰਾਜਮਾਨ ਨੇ, ਸੌਰੀ, ਤੁਲਾ ਰਾਸ਼ੀ ਵਿੱਚ, ਤੇ ਮੰਗਲ ਬੈਠੇ ਆ ਮਿਥੁਨ ਰਾਸ਼ੀ ਵਿੱਚ, ਰਾਹੂ ਦਾ ਨਕਸ਼ਤਰ, ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਚਲੋ, ਇੰਨਾ ਚੰਗਾ ਹੋਇਆ ਚੰਦਰ ਕੇਤੂ ਦਾ ਗ੍ਰਹਿਣ ਯੋਗ ਟੁੱਟਿਆ ਤੇ ਨਾਲ ਹੀ ਗ੍ਰਹਿ ਮੁਤਾਬਕ ਜੋ ਫਰਵਰੀ 2025 ਔਰ ਰਾਹੂ ਕਾਲ ਦਾ ਟਾਈਮ ਅੱਜ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਾਂਗੇ ਆਪਾਂ। ਮੇਸ਼ ਰਾਸ਼ੀ ਦੇ ਲਈ ਸਵੇਰ ਤੋਂ ਤਕਰੀਬਨ ਲਾ ਲਓ ਤੁਸੀਂ ਹਿਸਾਬ ਬਈ ਚਿਤਰਾ ਨਕਸ਼ਤਰ 7:36, 7:30 ਵਜੇ ਤੋਂ ਬਾਅਦ ਹੀ ਮੰਨ ਲਓ ਖਤਮ ਹੋ ਜਾਣਾ, ਉਸ ਤੋਂ ਬਾਅਦ ਰਾਹੂ ਦਾ ਨਕਸ਼ਤਰ ਹੈ। ਥੋੜ੍ਹੇ ਜਿਹਾ ਡਰ ਜਿਹਾ ਤਾਂ ਤੁਹਾਨੂੰ ਰਹੇਗਾ, ਅਜੀਬ ਜਿਹਾ, ਕਿ ਕਿਤੇ ਕੁਛ ਅਜੀਬ ਗਲਤ ਹੀ ਨਾ ਹੋ ਜਾਵੇ, ਕੁਛ ਐਲੀਗੇਸ਼ਨ ਤੋਹਮਤ ਨਾ ਲੱਗ ਜਾਵੇ, ਕਿਤੇ ਸਾਡੀ ਪਹੁੰਚ ਜੋ ਹੈ ਉਸ ਜਾਂ ਅਸੀਂ ਕਿੱਥੇ ਕੀ ਕਰ ਰਹੇ ਹਾਂ ਇਸ ਦੀ ਖਬਰ ਮਤਲਬ ਆਲੇ ਦੁਆਲੇ ਸਰਕਲ 'ਚ ਕੁਝ ਚੀਜ਼ਾਂ ਤੁਸੀਂ ਛੁਪਾਉਣੀਆਂ ਚਾਹੁੰਦੇ ਹੋ, ਠੀਕ ਹੈ, ਪਰ ਇਮੋਸ਼ਨਲ ਜੇ ਰਹੋਗੇ ਤੁਸੀਂ ਪਿਆਰ ਮੁਹੱਬਤ ਰਿਸ਼ਤਿਆਂ ਨੂੰ ਲੈ ਕੇ। ਚੰਦਰ ਸੱਤ ਹੈ ਜੋ ਕਿ ਸ਼ੁਭ ਕੰਮ ਦੇ ਲਈ ਚੰਗਾ ਹੈ, ਧਨ ਲਈ ਚੰਗਾ ਹੈ, ਗਿਫਟ ਦੇ ਵੀ ਸਕਦੇ ਹੋ ਤੇ ਗਿਫਟ ਮਿਲ ਵੀ ਸਕਦੇ ਆ। ਕਾਲਾ ਨੀਲਾ ਰੰਗ ਪਾਉਣਾ ਨਹੀਂ ਹੈ ਤੇ ਮੱਥੇ ਤੇ ਦੁੱਧ ਜ਼ਰੂਰ ਲਗਾ ਲੈਣਾ। ਟੌਰਸ ਬ੍ਰਿਖ ਰਾਸ਼ੀ, ਕਿਸੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ, ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਮੋਟਾਪੇ ਨੂੰ ਲੈ ਕੇ ਤੇ ਸਿਰ 'ਚ ਦਰਦ ਥੋੜਾ ਜਿਹਾ ਰਹੇਗਾ, ਥੋੜਾ ਨਜ਼ਲਾ ਜ਼ੁਕਾਮ ਵੀ ਹੋ ਸਕਦਾ ਹੈ, ਤਾਂ ਮੌਸਮ ਕਰਕੇ ਥੋੜਾ ਖਾਣ ਪੀਣ ਦਾ ਪਰਹੇਜ਼ ਧਿਆਨ ਨਾਲ ਕਰੋ। ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਮਿਥੁਨ ਰਾਸ਼ੀ ਵਾਲਿਆਂ ਦੇ ਤਕਰੀਬਨ ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਸੋਚ ਸਥਾਨ ਵਿੱਚ ਚੰਦਰਮਾ ਸ਼ੁੱਕਰ ਦੇ ਘਰ 'ਚ ਵੀ ਮਿੱਤਰ ਹੀ ਹੈ। ਔਲਾਦ ਸੰਬੰਧੀ ਚਿੰਤਾਵਾਂ ਥੋੜੀਆਂ ਵੱਧ ਸਕਦੀਆਂ ਨੇ ਰਾਹੂ ਦੇ ਨਕਸ਼ਤਰ ਕਰਕੇ। ਇੱਕਦਮ ਕੋਈ ਰਸਤਾ ਮਿਲਦਾ ਤੇ ਇੱਕਦਮ ਪਰੇ ਵੀ ਹੋ ਜਾਂਦਾ, ਕੋਈ ਰਿਸ਼ਤਾ ਵੀ ਆਉਂਦਾ ਤੇ ਫਿਰ ਉਹ ਅੱਗੇ ਗੱਲ ਹੀ ਨਹੀਂ ਤੁਰਦੀ। ਬਸ ਇਦਾਂ ਦੀ ਸਿਚੁਏਸ਼ਨ ਮੰਗਲ ਦੇ ਲਗਨ ਵਿੱਚ ਹੋਣ ਕਰਕੇ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੀ ਚੱਲ ਪਈ ਹੈ। ਤੇ ਬਸ ਤੁਸੀਂ ਆਪਣੇ ਗ੍ਰਹਿਾਂ ਨੂੰ ਸ਼ੁਭ ਕਰਨ ਦੇ ਲਈ ਹਰੀ ਮੂੰਗੀ ਪੰਛੀਆਂ ਨੂੰ ਪਾਉਂਦੇ ਰਹਿਣਾ। ਕੈਂਸਰ ਕਰਕ ਰਾਸ਼ੀ, ਪਾਣੀ ਵਿੱਚ ਦੁੱਧ ਪਾ ਕੇ ਇਸ਼ਨਾਨ ਕਰਨਾ ਜੀ ਅੱਜ ਤੁਸੀਂ ਜ਼ਰੂਰੀ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਯਾਤਰਾ ਜ਼ਰੂਰੀ ਨਹੀਂ ਹੈ ਤਾਂ ਟਾਲੋ, ਸਿਹਤ ਦਾ ਧਿਆਨ ਰੱਖੋ, ਕਨਫਿਊਜ਼ ਕਿਸੇ ਕੰਮ ਲਈ ਨਾ ਹੋਵੋ, ਜਿਸ ਦੀ ਜਾਣਕਾਰੀ ਨਹੀਂ ਉਸ ਕੰਮ ਵਿੱਚ ਹੱਥ ਪਾਉਣਾ ਸਮਝਦਾਰੀ ਨਹੀਂ ਹੈ। ਲਿਓ ਜਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਨੂੰ ਗੁੱਸਾ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਆ ਰਿਹਾ ਤੇ ਖਿਜਣਾ, ਪਿਤਾ ਨਾਲ ਬਹਿਸਬਾਜ਼ੀ ਕਰਨਾ ਸਿਤਾਰਿਆਂ ਦੀ ਸ਼ੁਭਤਾ ਨੂੰ ਖਰਾਬ ਕਰ ਦੇਗਾ। ਸੂਰਜ ਬੁੱਧ ਤੇ ਸ਼ਨੀ ਸੱਤਵੇਂ ਸਥਾਨ ਵਿੱਚ ਹੈ, ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਪਿਤਾ ਨਾਲ ਬੜੀ ਹਲੀਮੀ ਨਾਲ ਆਰਾਮ ਨਾਲ ਬੈਠ ਕੇ ਆਸ਼ੀਰਵਾਦ ਲੈ ਕੇ ਹਰ ਕੰਮ ਕਰੋ, ਤਾਂ ਹੀ ਸਕਸੈਸ ਮਿਲੇਗੀ। ਵਰਗੋ ਜਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਧਨ ਸਥਾਨ ਵਿੱਚ ਦੂਜੇ ਬੈਠਾ ਹੋਇਆ ਚੰਦਰ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਚੰਗਾ ਹੈ। ਮਨ ਖੁਸ਼ ਰਹੇਗਾ, ਪੈਸਾ ਕਿਤੋਂ ਰੁਕਿਆ ਹੋਇਆ ਮਿਲ ਜਾਏਗਾ, ਐਨਰਜੀ ਅੱਛੀ ਰਹੇਗੀ। ਮਨ 'ਚ ਥੋੜਾ ਜਿਹਾ ਸ਼ੱਕ ਪੈਦਾ ਨਾ ਹੋਣ ਦਿਓ ਤੇ ਸਵੇਰ ਤੋਂ ਮੱਥੇ ਤੇ ਦੁੱਧ ਲਾ ਲਓ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਨਜ਼ਲਾ ਜ਼ੁਕਾਮ ਥੋੜਾ ਹੋਇਆ ਤੁਹਾਨੂੰ, ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਪ੍ਰਾਪਰਟੀ ਦੇ ਕੰਮ ਫਿਰ ਵੀ ਬਣਦੇ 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 ਹੀ ਬਣਦੇ ਆ, ਮਤਲਬ ਕੰਮ ਥੋੜੇ ਲਮਕ ਜਾਂਦੇ ਆ ਇਹ ਕਹਿ ਸਕਦੇ ਆ ਆਪਾਂ। ਕੱਚ ਦਾ ਗਲਾਸ ਅੱਜ ਨਹੀਂ ਵਰਤਣਾ, ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਹੈ। ਪਿਤਾ ਦੇ ਨਾਲ ਅਗਰ ਤੁਹਾਡਾ ਕੋਈ ਦੁਕਾਨਦਾਰੀ ਦਾ ਕੰਮ ਹੈ ਤਾਂ ਸੂਰਜ ਨੂੰ ਸ਼ੁਭ ਕਰਨ ਲਈ ਸੂਰਜ ਦੇ ਦਰਸ਼ਨ ਕਰਨੇ ਵੀ ਜ਼ਰੂਰੀ ਨੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਉਤਾਵਲਾਪਨ, ਬੇਚੈਨੀ ਬੜੀ ਚੜੀ ਹੋਈ ਆ, ਥੋੜਾ ਸਿਰ 'ਚ ਦਰਦ ਵੀ ਹੋ ਰਿਹਾ ਹੈ, ਚੰਦਰ 12 ਥੋੜੀ ਖੱਜਲ ਖੁਆਰੀ ਮਾਨਸਿਕ ਤੌਰ ਤੇ ਦੇ ਰਿਹਾ, ਮਨ ਤੇ ਦਿਮਾਗ ਇੱਧਰ ਉੱਧਰ ਜ਼ਿਆਦਾ ਭਟਕ ਰਿਹਾ। ਚਲੋ ਕੋਈ ਨਹੀਂ, ਮਨ ਦਿਮਾਗ ਨੂੰ ਸਟੇਬਲ ਕਰਕੇ ਚੱਲਣਾ ਤੁਸੀਂ ਤੇ ਰਸੋਈ 'ਚ ਬੈਠ ਕੇ ਖਾਣਾ ਖਾਣਾ ਤੇ ਚੱਲਦੇ ਪਾਣੀ ਵਿੱਚ ਥੋੜਾ ਜਿਹਾ ਗੁੜ ਜਲ ਪ੍ਰਵਾਹ ਕਰ ਦੇਣਾ।
ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਜੀ, ਦੇਖਿਆ ਜਾਵੇ ਤਾਂ ਇਮੋਸ਼ਨਲ ਕਾਫੀ ਹੋ ਤੁਸੀਂ ਆਪਣੀ ਮਾਤਾ ਦੀ ਸਿਹਤ ਨੂੰ ਲੈ ਕੇ, ਸਿਹਤ ਠੀਕ ਹੁੰਦੀ ਜਾਏਗੀ। ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਥੋੜਾ ਜਿਹਾ ਸਾਹ ਦੀ ਪ੍ਰੋਬਲਮ ਦੇ ਰਿਹਾ ਹੈ, ਥੋੜੀ ਗਲੇ 'ਚ ਇਨਫੈਕਸ਼ਨ ਦੇ ਰਿਹਾ ਹੈ, ਤਾਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਲਓ ਤੇ ਪੀਲਾ ਰੁਮਾਲ ਆਪਣੇ ਕੋਲ ਰੱਖ ਲਓ। ਕੈਪਰੀਕੌਨ ਮਕਰ ਰਾਸ਼ੀ, ਵਿਰੋਧੀ ਕੋਈ ਕੁਝ ਨਹੀਂ ਵਿਗਾੜ ਸਕਣਗੇ। ਵਾਧੂ ਦੀਆਂ ਅਫਵਾਹਾਂ ਜੀਆਂ ਨਾਲ ਦਿਮਾਗ ਤੇ ਜ਼ਰੂਰ ਖਰਾਬ ਹੋਏਗਾ, ਦਿਮਾਗ ਖਰਾਬ ਨਹੀਂ ਕਹਿ ਸਕਦੇ ਆਪਾਂ, ਥੋੜਾ ਡਿਸਟਰਬ ਹੋਵੇਗਾ ਦਿਮਾਗ, ਇਹ ਕਹਿ ਸਕਦੇ ਹਾਂ। ਦੁੱਧ ਮੱਥੇ ਤੇ ਲਾਓ ਤੇ ਦਹੀਂ ਧਾਰਮਿਕ ਸਥਾਨ ਤੇ ਰੱਖੋ। ਅਕੁਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਮੰਗਲਵਾਰ ਵਾਲਾ ਦਾ ਦਿਨ ਹੈ ਤੇ ਸ਼ਨੀ ਲਗਨ ਵਿੱਚ ਹੈ ਤੇ ਨਜ਼ਰਾਂ ਤੋਂ ਬਚੋ। ਸ਼ੁੱਕਰ ਰਾਹੂ ਚੰਗੇ ਕੰਮ ਕਾਰ ਕਰਾ ਰਿਹਾ, ਪਰ ਦਿਖ ਕੁਛ ਹੋ ਰਿਹਾ, ਹੋ ਕੁਛ ਹੋ ਰਿਹਾ, ਸੋਚ ਕੁਛ ਹੋ ਰਹੇ ਆ, ਬਸ ਇਦਾਂ ਦੀ ਸਿਚੁਏਸ਼ਨ ਹੈ। ਪਰ ਨੌਵੇਂ ਚੰਦਰ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਣਾ, ਧਾਰਮਿਕ ਫੰਕਸ਼ਨ ਅਟੈਂਡ ਕਰਨ ਜਾਣਾ ਤੇ ਇਹ ਜਾਣਾ ਪੈ ਸਕਦਾ ਤੁਹਾਨੂੰ। ਨੇਮ ਫੇਮ ਵਿੱਚ ਵਾਧੇ ਲਈ ਸਿਤਾਰੇ ਚੰਗੇ ਆ, ਗਾਂ ਨੂੰ ਰੋਟੀ ਜ਼ਰੂਰ ਪਾਓ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਥੋੜਾ ਮਿਲੇ ਜੁਲੇ ਪ੍ਰਭਾਵ ਵਾਲਾ ਰਹੇਗਾ। ਬਹੁਤ ਜ਼ਿਆਦਾ ਅੱਛਾ ਤਾਂ ਨਹੀਂ, ਮਨ ਥੋੜਾ ਜਿਹਾ ਡਿਸਟਰਬ ਕਿਸੇ ਗੱਲ ਨੂੰ ਲੈ ਕੇ ਹੋ ਸਕਦਾ ਹੈ। ਕੋਸ਼ਿਸ਼ ਕਰਨੀ ਹੈ ਜੇ ਤੁਸੀਂ ਚੰਦਰ ਨੂੰ ਸ਼ੁਭ ਕਰਨ ਦੇ ਲਈ ਚੱਲਦੇ ਪਾਣੀ 'ਚ ਚੌਲ ਜਲ ਪ੍ਰਵਾਹ ਕਰੋ ਤੇ ਚਾਂਦੀ ਆਪਣੇ ਕੋਲ ਰੱਖੋ ਅਗਰ ਕਿਤੇ ਜਾ ਰਹੇ ਹੋ ਤਾਂ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵਸਤੂਆਂ ਨੂੰ ਕਿੱਦਾਂ ਅਸੀਂ ਸਹੀ ਚੀਜ਼ਾਂ ਬੈਲੈਂਸ ਕਰਕੇ ਚੱਲਣਾ ਹੈ, ਕਿੱਦਾਂ ਅਸੀਂ ਘਰੇਲੂ ਚੀਜ਼ਾਂ ਸਹੀ ਕਰਨੀਆਂ, ਕਿੱਦਾਂ ਅਸੀਂ ਕੰਮਕਾਰ ਸਹੀ ਕਰਨਾ, ਕਿੱਦਾਂ ਅਸੀਂ ਵਾਸਤੂ ਮੁਤਾਬਕ ਹਰ ਤਰ੍ਹਾਂ ਨਾਲ ਘਰ ਦੀ ਐਨਰਜੀ ਨੂੰ ਸ਼ੁਭ ਕਰਨਾ ਜ਼ਰੂਰੀ ਹੈ। ਜ਼ਰੂਰੀ ਹੈ ਕਿਉਂਕਿ ਤੁਸੀਂ ਜਾਣਦੇ ਹੋ ਕਿ ਕੁਝ ਚੀਜ਼ਾਂ ਤੁਹਾਡੇ ਹੱਥ ਵਿੱਚ ਨਹੀਂ ਤੇ ਕੁਝ ਚੀਜ਼ਾਂ ਨੂੰ ਬੈਲੈਂਸ ਆਪਾਂ ਕਰਦੇ ਜ਼ਰੂਰ ਹਾਂ, ਪਰ ਕਈ ਵਾਰੀ ਹੁੰਦੀਆਂ ਵੀ ਨਹੀਂ। ਆਪਾਂ ਤੁਹਾਨੂੰ ਕਈ ਵਾਰੀ ਦੱਸਿਆ ਕਿ ਢਾਹਪਨ ਕਰਨ ਤੋਂ ਥੋੜਾ ਬਚਾਅ ਰੱਖਣਾ ਚਾਹੀਦਾ ਹੈ। ਅਗਰ ਕਿਸੇ ਗ੍ਰਹਿ ਦੀ ਪਰੇਸ਼ਾਨੀ ਤੁਹਾਨੂੰ ਚੱਲਦੀ ਪਈ ਹੈ, ਨੋਟ ਕਰੋ, ਤੁਹਾਨੂੰ ਪਤਾ ਚੱਲ ਜਾਏਗਾ ਹਰ ਤਰੀਕੇ ਨਾਲ ਜਿਸ ਗ੍ਰਹਿ ਦੀ ਦਿਸ਼ਾ ਚੱਲ ਰਹੀ ਹੋਵੇ। ਮੰਨ ਲਓ ਕਿ ਤੁਹਾਡੇ ਤੇ ਤੁਹਾਡੇ ਪਰਿਵਾਰ ਵਿੱਚ ਕਿਸੇ ਤੇ ਬੁੱਧ ਦੀ ਦਿਸ਼ਾ ਚੱਲ ਪਈ ਹੈ, ਬੁੱਧ ਦੀ ਦਿਸ਼ਾ ਦੇ ਨਾਲ ਦਸ਼ਾ ਜੋ ਹੈ ਉਹ ਜ਼ਰੂਰ ਚੈੱਕ ਕਰਨੀ ਚਾਹੀਦੀ ਆ, ਯਾਨੀ ਨਾਰਥ ਦਿਸ਼ਾ ਚੈੱਕ ਕਰਨੀ ਹੈ ਤੁਸੀਂ ਕਿ ਅਗਰ ਬੁੱਧ ਦੀ ਦਸ਼ਾ ਸਾਨੂੰ ਸਾਡੀ ਮਿੱਤਰ ਗ੍ਰਹਿ, ਮੰਨ ਲਓ ਤੁਹਾਡਾ ਬ੍ਰਿਖ ਲੱਗਣਾ ਤੇ ਬੁੱਧ ਦੀ ਦਸ਼ਾ ਚੱਲੀ ਹੈ, ਤਾਂ ਅਗਰ ਉਹ ਬੁੱਧ ਦੀ ਦਸ਼ਾ ਤੁਹਾਡੀ ਮਿੱਤਰ ਹੋਣ ਕਰਕੇ ਵੀ ਤੁਹਾਨੂੰ ਕੰਮਕਾਰ ਵਿੱਚ ਫਾਇਦਾ ਨਹੀਂ ਦੇ ਰਹੀ, ਤਾਂ ਇਹਦਾ ਮਤਲਬ ਉਹ ਦਿਸ਼ਾ ਜੋ ਹੈ, ਉਹ ਦਸ਼ਾ ਜੋ ਹੈ ਉਹ ਦਿਸ਼ਾ ਦੀ ਡਿਸਟਰਬੈਂਸ ਕਰਕੇ ਆਪਣਾ ਪਾਵਰ ਨਹੀਂ ਦਿਖਾ ਪਾ ਰਹੀ। ਤਾਂ ਉਸ ਗ੍ਰਹਿ ਦੀ ਦਸ਼ਾ, ਜਿਸ ਦੀ ਦਸ਼ਾ ਚੱਲ ਰਹੀ ਹੈ, ਉਸ ਦੀ ਦਿਸ਼ਾ ਨੂੰ ਸਹੀ ਕਰ ਲੈਣਾ ਚਾਹੀਦਾ ਹੈ। ਉੱਥੋਂ ਮੰਗਲ ਦੀਆਂ ਚੀਜ਼ਾਂ ਹਟਾ ਦੇਣੀਆਂ ਚਾਹੀਦੀਆਂ ਨੇ। ਉੱਥੋਂ ਜੇ ਆਪਾਂ ਦੇਖੀਏ ਤਾਂ ਤਕਰੀਬਨ ਤਕਰੀਬਨ ਹਰ ਤਰ੍ਹਾਂ ਨਾਲ ਬੁੱਧ ਦੇ ਮਿੱਤਰ ਗ੍ਰਹਿਾਂ ਦੀ ਐਨਰਜੀ ਨੂੰ ਸਥਾਪਿਤ ਕਰ ਲੈਣਾ ਚਾਹੀਦਾ ਹੈ। ਚੰਦਰ ਦੀਆਂ ਚੀਜ਼ਾਂ ਵੀ ਜ਼ਿਆਦਾ ਉਸ ਜਗ੍ਹਾ ਤੇ ਨਹੀਂ ਰੱਖਣੀਆਂ ਚਾਹੀਦੀਆਂ, ਉਹ ਐਲਰਜੀ ਜ਼ਰੂਰ ਦਿੰਦੀਆਂ ਨੇ, ਪਰ ਧਨ ਤਾਂ ਚਲੋ ਦਿੰਦੀਆਂ ਰਹਿੰਦੀਆਂ। ਜਿਸ ਤਰ੍ਹਾਂ ਨਾਲ ਜਿਸ ਗ੍ਰਹਿ ਦੀ ਪ੍ਰੋਬਲਮ ਹੋਵੇ, ਉਸ ਤਰ੍ਹਾਂ ਨਾਲ ਉਸ ਗ੍ਰਹਿ ਦੀ ਦਸ਼ਾ ਨੂੰ ਸਹੀ ਕਰਕੇ ਅਸੀਂ ਦਿਸ਼ਾਵਾਂ ਦੀ ਐਨਰਜੀ ਨੂੰ ਸ਼ੁਭ ਕਰ ਸਕਦੇ ਹਾਂ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।